ਪਰ ਇੱਧਰ ਗੋਟੀਆਂ ਤਾਂ ਫਿੱਟ ਕਹਿੰਦੇ ਪੰਜਾਬ ਦੇ ਵਿੱਚ ਭਾਜਪਾ ਦਾ ਪ੍ਰਧਾਨ ਬਣਨ ਲਈ ਹੋ ਰਹੀਆਂ, ਔਰ ਗੋਟੀਆਂ ਵੀ ਐਸੀਆਂ ਫਿੱਟ ਹੋ ਰਹੀਆਂ ਕਿ ਸਮਝੋਂ ਪਰੇ ਆ। ਪੰਜਾਬ ਭਾਜਪਾ ਦਾ ਪ੍ਰਧਾਨ ਬਣਨ ਲਈ ਕਹਿੰਦੇ ਕਾਂਗਰਸੀ ਤਰਲੋ ਮੱਛੀ ਹੋ ਰਹੇ। ਜੀ ਹਾਂ, ਸਹੀ ਸੁਣਿਆ ਤੁਸੀਂ, ਪੰਜਾਬ ਭਾਜਪਾ ਦੇ ਪ੍ਰਧਾਨ ਦੇ ਲਈ ਕਾਂਗਰਸੀ ਤਰਲੋ ਮੱਛੀ ਹੋ ਰਹੇ ਨੇ, ਕਾਂਗਰਸੀ ਆਪਣੇ ਪਰ ਤੋਲਣ ਲੱਗੇ ਨੇ, ਭਾਜਪਾਈ ਆਪਣੇ ਆਕਾ ਤੱਕ ਪਹੁੰਚ ਕਰਨ ਲੱਗੇ ਨੇ। ਬਿਲਕੁਲ ਤੁਸੀਂ ਸਹੀ ਸਮਝੇ। ਇੱਕ ਵਾਰ ਫੇਰ ਜਿਵੇਂ ਬਾਹਰੋਂ ਆ ਕੇ ਸੁਨੀਲ ਜਾਖੜ ਨੇ ਪੰਜਾਬ ਭਾਜਪਾ ਦੀ ਪ੍ਰਧਾਨਗੀ ਸੰਭਾਲੀ ਸੀ, ਉਸੇ ਤਰ੍ਹਾਂ ਕਾਂਗਰਸ ਵਾਲੇ ਪਾਲੇ ਚੋਂ ਆਏ ਕਈ ਲੀਡਰ ਹੁਣ ਆਪਣੇ ਆਪ ਨੂੰ ਪ੍ਰਧਾਨਗੀ ਦੌੜ 'ਚ ਸ਼ਾਮਲ ਮੰਨ ਰਹੇ ਨੇ, ਜਾਂ ਕਈਆਂ ਨੇ ਆਪਣੇ ਆਪ ਨੂੰ ਪ੍ਰਧਾਨਗੀ ਦੌੜ 'ਚ ਸ਼ਾਮਲ ਕਰ ਲਿਆ। ਸੁਨੀਲ ਜਾਖੜ ਕਹਿੰਦੇ ਜੀ ਭਾਜਪਾਈਆਂ ਨਾਲ ਤਾਲਮੇਲ ਨਹੀਂ ਬਿਠਾ ਸਕੇ। ਸੁਨੀਲ ਜਾਖੜ ਕਹਿੰਦੇ ਪੁਰਾਣੇ ਭਾਜਪਾਈ ਸੰਘੀਆਂ ਨੂੰ ਨਾਲ ਲੈ ਕੇ ਨਹੀਂ ਤੁਰ ਸਕੇ। ਸੁਨੀਲ ਜਾਖੜ ਕਹਿੰਦੇ ਜੀ ਪਾਰਟੀ ਦਾ ਜਿਹੜਾ ਗ੍ਰਾਫ ਸੀਗਾ ਉਹਨੂੰ ਉੱਪਰ ਨਹੀਂ ਲਿਜਾ ਸਕੇ। ਮੈਂ ਇਹ ਭਾਜਪਾ ਵਾਲੇ ਪਾਸੇ ਚੋਂ ਆ ਰਹੀਆਂ ਹਵਾਲਿਆਂ ਨਾਲ ਗੱਲ ਕਰ ਰਿਹਾ। ਕਹਿੰਦੇ ਜੀ ਕਿ ਉਹ ਕਹਿੰਦੇ ਨੇ ਭਾਜਪਾਈ ਜਾਂ ਭਾਜਪਾਈ ਦੇ ਜਿਹੜੇ ਇੱਥੇ ਘਾਗ ਲੀਡਰ ਨੇ ਪੰਜਾਬ ਦੇ, ਉਹ ਕਹਿੰਦੇ ਜੀ ਸੁਨੀਲ ਜਾਖੜ ਜਿੱਦਣ ਦਾ ਆਇਆ ਉਦਣ ਦੀ ਸਾਡੀ ਮੈਂਬਰਸ਼ਿਪ ਮੁਹਿੰਮ ਵੀ ਦਮ ਤੋੜ ਗਈ। ਅਸੀਂ ਤਾਂ ਪਿਛਲੀ ਵਾਰ ਜਦੋਂ ਮੈਂਬਰਸ਼ਿਪ ਮੁਹਿੰਮ ਕੀਤੀ ਸੀ ਤਾਂ 23 ਲੱਖ ਤੋਂ ਵੱਧ ਬੰਦੇ ਬਣਾ ਲਏ ਸੀ, ਹੁਣ ਅਸੀਂ ਅਜੇ 4 ਲੱਖ ਤੇ ਹੀ ਫਿਰਦੇ ਹਾਂ। ਇਸ ਲਈ ਕਹਿੰਦੇ ਸਾਰੀਆਂ ਮੁਸ਼ਕਲਾਂ 'ਚ ਭਾਜਪਾਈ ਉਲਝੇ ਹੋਏ ਮਹਿਸੂਸ ਕਰਦੇ ਨੇ ਕਿ ਬਈ ਸਾਡੀ ਗੱਲ ਸੈੱਟ ਨਹੀਂ ਆ ਰਹੀ। ਚਲੋ, ਜਾਖੜ ਦਾ ਅਸਤੀਫਾ ਵੀ ਸੈੱਟ ਨਹੀਂ ਆ ਰਿਹਾ ਅਜੇ ਤੱਕ। ਜਾਖੜ ਦੇ ਅਸਤੀਫੇ ਨੂੰ ਲੈ ਕੇ ਮੀਡੀਆ ਤੱਕ, ਸੋਸ਼ਲ ਮੀਡੀਆ ਤੱਕ, ਟੀਵੀ ਚੈਨਲਾਂ ਤੱਕ ਬਹਿਸ ਹੋ ਲਈ, ਖਬਰਾਂ ਚੱਲੀਆਂ। ਫਿਰ ਉਹ ਹਵਾਲਾ ਆ ਗਿਆ ਕਿ ਵੀ ਖਰੀਆਂ ਸੁਣਾ ਆਏ, ਨਸੀਹਤਾਂ ਦੇ ਆਏ, ਸਿੱਠਣੀਆਂ ਦੇ ਆਏ, ਹੈ ਨਾ, ਮੋਦੀ ਔਰ ਅਮਿਤ ਸ਼ਾਹ ਲਈ ਸਲਾਹ ਮਸ਼ਵਰਿਆਂ ਦੀ ਇੱਕ ਕਿਤਾਬ ਰੱਖ ਆਏ ਪੂਰੀ ਕਿ ਪੰਜਾਬ 'ਚ ਐਂ ਕਰਨਾ ਪਊਗਾ ਜੇ ਅੱਗੇ ਵਧਣਾ ਭਾਜਪਾ ਨੇ, ਪਰ ਬੰਦਾ ਜਿਹੜਾ ਵੀ ਲੱਭੋਗੇ ਉਹਨੂੰ ਖੁੱਲ੍ਹੇ ਹੱਥ ਦੇ ਦਿਓ। ਕਹਿੰਦੇ ਜਾਖੜ ਹੋਰੀਂ ਇਹ ਵੀ ਚੰਗੀ ਮੰਜੀ ਠੋਕ ਆਏ। ਪਰ ਇਹ ਸਭ ਦੇ ਬਾਵਜੂਦ ਨਾ ਤਾਂ ਹਾਈ ਕਮਾਂਡ ਇਹ ਕਹਿ ਰਹੀ ਹੈ ਕਿ ਜਾਖੜ ਦਾ ਅਸਤੀਫਾ ਮਨਜ਼ੂਰ ਹੈ, ਨਾ ਇਹ ਕਹਿ ਰਹੀ ਹੈ ਕਿ ਜਾਖੜ ਕਿਤੇ ਜਾ ਰਹੇ ਨੇ, ਨਾ ਹੀ ਜਾਖੜ ਅਜੇ ਤੱਕ ਭਾਜਪਾਈਆਂ ਦੀ ਮੀਟਿੰਗ 'ਚ ਕਿਤੇ ਪ੍ਰਗਟ ਹੋ ਰਹੇ ਨੇ। ਪਰ ਕਹਿੰਦੇ ਨਵੇਂ ਪ੍ਰਧਾਨ ਦੀ ਤਲਾਸ਼ ਸ਼ੁਰੂ ਹੋ ਗਈ। ਜੀ ਹਾਂ, ਭਾਰਤੀ ਜਨਤਾ ਪਾਰਟੀ ਦੇ ਪੰਜਾਬ ਇਕਾਈ ਦੇ ਪ੍ਰਧਾਨ ਬਣਨ ਦੇ ਲਈ ਆਰਐਸਐਸ ਦੇ ਆਗੂਆਂ ਨੇ ਜਾਂ ਉਹਨਾਂ ਦੇ ਜਿਹੜੇ ਵਿਜੇ ਰੂਪਾਣੀ ਨੇ ਉਹਨਾਂ ਨੇ, ਜਾਂ ਜਿਹੜੀ ਇਹਨਾਂ ਦੀ ਆਪਣੀ ਖੁਫੀਆ ਟੀਮ ਇੱਕ ਰਿਪੋਰਟ ਜਾਂਦੀ ਆ ਉਹਨਾਂ ਨੇ ਕਹਿੰਦੇ ਇਹ ਸਲਾਹ ਦਿੱਤੀ ਹੈ ਜੀ ਕਿ ਇਸ ਵਾਰ ਆਪਣੇ ਕੈਡਰ ਚੋਂ ਚੁਣਿਓ ਬੰਦਾ, ਆਪਣੇ ਪਰਿਵਾਰ ਚੋਂ ਚੁਣਿਓ ਜੀ। ਉਹ ਆਰਐਸਐਸ ਦਾ ਮਤਲਬ ਪੁਰਾਣਾ ਸਵੈਂ ਸੇਵਕ, ਸੰਘ ਸੇਵਕ ਹੋਵੇ ਨਾ, ਮਤਲਬ ਜਿਹੜੀ ਉਹ ਸ਼ਾਖਾ ਲਾਉਂਦੇ ਆ ਮਤਲਬ।
ਜੇ ਉਹ ਨਹੀਂ ਤਾਂ ਘੱਟੋ ਘੱਟ ਲੰਮੇ ਸਮੇਂ ਤੋਂ ਪੁਰਾਣਾ ਭਾਜਪਾਈ ਤਾਂ ਜ਼ਰੂਰ ਹੋਵੇ ਜੀ। ਸੋ ਮਤਲਬ ਉਹਨਾਂ ਦਾ ਸਪਸ਼ਟ ਇਸ਼ਾਰਾ ਹੈ ਕਿ ਵੀ ਬਾਹਰੋਂ ਆਏ ਵਾਲਿਆਂ ਨੂੰ ਦੂਰ ਰੱਖੋ। ਵੈਸੇ ਇੱਕ ਸੱਚ ਇਹ ਹੈ ਕਿ ਭਾਜਪਾ ਇਸ ਸਮੇਂ, ਭਾਜਪਾ ਹਾਈ ਕਮਾਂਡ ਇਸ ਸਮੇਂ ਪੰਜਾਬ ਦੇ ਵਿੱਚ ਪ੍ਰਧਾਨ ਬਣਾਉਣ ਨੂੰ ਲੈ ਕੇ ਕਈ ਤਰ੍ਹਾਂ ਦੀ ਦੁਵਿਧਾ 'ਚ ਹੈ। ਪਹਿਲੀ ਦੁਵਿਧਾ ਉਹਦੀ ਇਹ ਆ ਕਿ ਵੀ ਜੇ ਹੁਣ ਕੋਈ ਅਜਿਹਾ ਬੰਦਾ ਲਾਉਂਦੇ ਆ ਜਿਹਦੇ ਛਤਰ ਛਾਇਆ ਹੇਠ ਸਾਰੇ ਭਾਜਪਾ ਇਕੱਠੇ ਹੋ ਕੇ ਕੰਮ ਕਰ ਸਕਣ, ਉਹ ਸਾਡੇ ਸਾਰੇ ਬੰਦੇ ਉਮਰ ਦਰਾਜ ਹੋ ਗਏ। ਜੇ ਆਪਾਂ ਉਸ ਵਾਲਿਆਂ ਨੂੰ ਦੇਖੀਏ ਤਾਂ ਲక్ష్ਮੀ ਕਾਂਤਾ ਚਾਵਲਾ ਵਰਗੇ, ਹੈ ਨਾ, ਜਾਂ ਕਿੰਨੇ ਹੀ ਹੋਰ ਅਜਿਹੇ ਲੀਡਰ ਨੇ ਜਿਹੜੇ ਉਮਰ ਦਰਾਜ਼ ਹੋ ਗਏ ਹੁਣ, ਤੇ ਉਹਨਾਂ ਦੇ ਉੱਤੇ ਗਣੂਆ ਫਿੱਟ ਨਹੀਂ ਆਉਂਦਾ ਕਿ ਉਹ ਉਨੀ ਐਕਟੀਵਿਟੀ ਕੰਮ ਨਹੀਂ ਕਰ ਸਕਦੇ। ਫਿਰ ਦੂਸਰੇ ਸ਼ੰਕੇ ਸ਼ੋਭੇ ਭਾਜਪਾਈ ਹਾਈ ਕਮਾਂਡ ਨੂੰ ਇਹ ਨੇ, ਦੂਸਰੀ ਮੁਸ਼ਕਲ ਉਹਨਾਂ ਲਈ ਇਹ ਆ ਕਿ ਉਹ ਇਸ ਦੁਵਿਧਾ ਚੋਂ ਨਹੀਂ ਨਿਕਲ ਪਾ ਰਹੇ ਕਿ ਕੀ ਇੱਥੇ ਹਿੰਦੂ ਚਿਹਰੇ ਨੂੰ ਪ੍ਰਧਾਨ ਬਣਾਈਏ ਜਾਂ ਜੱਟ ਸਿੱਖ ਚਿਹਰੇ ਚੋਂ, ਦਸਤਾਰਧਾਰੀ ਚਿਹਰੇ ਚੋਂ ਕਿਸੇ ਨੂੰ ਲੈ ਕੇ ਆਈਏ। ਸੋ ਇਹ ਦੁਵਿਧਾ ਵੀ ਉਹਨਾਂ ਨੂੰ ਤੰਗ ਕਰ ਰਹੀ ਹੈ। ਤੀਜੀ ਦੁਵਿਧਾ ਉਹਨਾਂ ਦੀ ਇਹ ਹੈ ਕਿ ਜਿਹੜੇ ਭਾਜਪਾ ਦੇ ਅੱਜ ਦੇ ਸਰਗਰਮ ਲੀਡਰ ਨੇ, ਉਹ ਆਪ ਧੜੇ ਬੰਦੀਆਂ 'ਚ ਇੰਨੇ ਵੰਡੇ ਨੇ ਕਿ ਪਹਿਲਾਂ ਵੀ ਉਹਨਾਂ ਦੇ ਪ੍ਰਧਾਨ ਬਣਾ ਬਣੂ ਕੇ ਦੇਖੇ ਨੇ, ਕੋਈ ਗੱਲ ਨਹੀਂ ਬਣੀ। ਇਸ ਸਾਰੀ ਦੁਵਿਧਾ ਦੇ ਵਿੱਚੋਂ ਹੀ ਕੁਝ ਨਾਮ ਉੱਭਰਨੇ ਸ਼ੁਰੂ ਹੋ ਗਏ ਕਿ ਜੇ ਭਾਜਪਾ ਨੇ ਆਪਣੇ ਕੋਰ ਗਰੁੱਪ ਚੋਂ, ਆਰਐਸਐਸ ਵਾਲੀ ਬੈਕਗ੍ਰਾਉਂਡ ਚੋਂ, ਜਾਂ ਮਤਲਬ ਕਿ ਆਪਾਂ ਇਹ ਕਹੀਏ ਕਿ ਭਾਜਪਾ ਨਾਲ ਲੰਮੇ ਸਮੇਂ ਤੋਂ ਤੁਰੇ ਆਉਂਦੇ ਆਪਣੇ ਵਰਕਰਾਂ ਚੋਂ ਕਿਸੇ ਨੂੰ ਪ੍ਰਧਾਨ ਚੁਣਨਾ, ਤਾਂ ਕਹਿੰਦੇ ਜੀ ਕਈ ਨਾਮ ਸਰਗਰਮ ਹੋਣ ਲੱਗੇ ਵੀ ਤਰੁਣ ਚੁੱਘ ਦਾ ਨਾਮ ਹੈਗਾ, ਹੈ ਨਾ, ਕਿ ਇਹਨਾਂ ਬਾਰੇ ਸੋਚ ਲਓ ਜੀ। ਇੱਦਾਂ ਕੁਝ ਨਾ ਅਵਿਨਾਸ਼ ਰਾਏ ਖੰਨੇ ਦਾ ਨਾਮ ਦੁਬਾਰਾ ਚੱਲੀ ਜਾਂਦਾ, ਮਨੋਰੰਜਨ ਕਾਲੀਆ ਦੇ ਨਾਮ ਦੇ ਉੱਤੇ ਚਰਚਾ ਹੋਣ ਲੱਗੀ ਆ ਕਿ ਕੁਝ ਅਜਿਹੇ ਨਾਮ ਉੱਭਰ ਰਹੇ ਨੇ ਕਿ ਵੀ ਇਹਨਾਂ ਨਾਮਾਂ ਬਾਰੇ ਸੋਚੋ, ਜੇ ਸੋਚਿਆ ਜਾਣਾ ਚਾਹੀਦਾ ਤਾਂ ਅਜਿਹੇ ਨਾਂ ਕੁਝ ਹੋ ਸਕਦੇ ਆ। ਕਹਿੰਦੇ ਇਹਨੂੰ ਲੈ ਕੇ ਚਰਚੇ ਹੈਗੇ। ਪਰ ਸਵਾਲ ਇੱਥੇ ਹੈ ਕਿ ਜੇ ਤਰੁਣ ਚੁੱਘ, ਅਵਿਨਾਸ਼ ਰਾਏ ਖੰਨਾ, ਮਨੋਰੰਜਨ ਕਾਲੀਆ ਜਾਂ ਸੁਭਾਸ਼ ਸ਼ਰਮਾ ਦਾ ਨਾਮ ਵੀ ਚੱਲਦਾ, ਤਾਂ ਦੂਏ ਪਾਸੇ ਪੰਜਾਬ 'ਚ ਜੱਟ ਸਿੱਖ ਵੋਟ ਨੂੰ ਲੈ ਕੇ, ਸਿੱਖ ਭਾਈਚਾਰੇ ਦੀ ਵੋਟ ਨੂੰ ਲੈ ਕੇ, ਹੈ ਨਾ, ਤੇ ਉਹਨਾਂ ਨੂੰ ਲੱਗਦਾ ਕਿ ਜਿਹੜਾ ਕੰਮ ਸੁਨੀਲ ਜਾਖੜ ਨਹੀਂ ਕਰ ਪਾਏ, ਕਿਉਂਕਿ ਸੁਨੀਲ ਜਾਖੜ ਨੂੰ ਲੱਗਾ ਸੀ ਦੋ ਕੰਮ ਪੂਰੇ ਕਰ ਲਏ ਸੀ, ਹਿੰਦੂ ਚਿਹਰਾ ਵੀ ਲਿਆਂਦਾ, ਕਿਸਾਨੀ ਚਿਹਰਾ ਵੀ ਲਿਆਂਦਾ। ਪਰ ਇਸ ਵਾਰ ਫਿਰ ਜਦੋਂ ਇਹ ਗੱਲ ਤੁਰੀ ਹਾਈ ਕਮਾਂਡ ਦੇ ਮਨ 'ਚ ਕਿ ਨਹੀਂ, ਕੋਈ ਦਸਤਾਰਧਾਰੀ ਹੋਣਾ ਚਾਹੀਦਾ, ਤਾਂ ਰਵਨੀਤ ਬਿੱਟੂ ਨੇ ਆਪਣੀ ਪਿੱਠ ਆਪੇ ਦੁਬਾਰਾ ਥਾਪੜੀ ਹੋਣੀ ਕਿ ਲੈ ਵੀ ਕਿਤੇ ਫੇਰ ਮੇਰੇ ਤੇ ਨਾ ਗੱਲ ਬਣ ਜਾਵੇ, ਮੈਨੂੰ ਵੀ ਤਾਂ ਹਾਰੇ ਹੋਏ ਨੂੰ ਮੰਤਰੀ ਵੀ ਤਾਂ ਬਣਾਇਆ ਹੀ ਹੈ, ਹੋ ਸਕਦਾ ਪ੍ਰਧਾਨ ਵੀ ਬਣਾ ਦੇਣ। ਪਰ ਤਾਂ ਕੇਵਲ ਢਿੱਲੋਂ ਵੀ ਤੋਲ ਰਹੇ ਨੇ। ਹੁਣ ਯਾਦ ਕਰੀ ਜਾਇਓ ਕਿ ਪੰਜਾਬ ਭਾਜਪਾ ਦੇ ਪ੍ਰਧਾਨ ਬਣਨ ਲਈ ਕਾਂਗਰਸੀ ਤਰਲੋ ਮੱਛੀ ਨੇ। ਇੱਕ ਨਾਮ ਇਹਦੇ ਵਿੱਚ ਦਸਤਾਰਧਾਰੀ ਦੇ ਹਵਾਲੇ ਨਾਲ ਜਦੇ ਆ ਗਿਆ ਰਵਨੀਤ ਬਿੱਟੂ ਦਾ, ਤੇ ਦੂਸਰਾ ਨਾਮ ਇਹਦੇ ਵਿੱਚ ਕੇਵਲ ਢਿੱਲੋਂ ਦਾ ਸ਼ਾਮਲ ਹੋ ਗਿਆ।
ਕਾਫੀ ਦੇਰ ਤੋਂ ਸਰਗਰਮ ਨੇ। ਇਹੀ ਨਹੀਂ, ਇਹ ਤੋਂ ਇਲਾਵਾ ਵੀ ਕੁਝ ਨਾਮ ਅਜਿਹੇ ਨੇ ਜਿਹੜੇ ਚਰਚਾ 'ਚ ਨੇ ਅੱਜ ਕੱਲ੍ਹ ਮਤਲਬ। ਸੋ ਉਹ ਨਾਮ ਵੀ ਵਿਚਾਰੇ ਜਾ ਸਕਦੇ। ਕਹਿੰਦੇ ਕਿ ਜੇ ਇਸ ਤਰ੍ਹਾਂ ਦੀ ਗੱਲ ਆਉਂਦੀ ਆ ਤਾਂ ਕੇਵਲ ਢਿੱਲੋਂ ਹੋ ਸਕਦੇ ਨੇ, ਹੈ ਨਾ, ਰਾਣਾ ਗੁਰਮੀਤ ਸੋਢੀ ਕਹਿੰਦੇ ਪੂਰੀ ਜਦੋਜਹਿਦ ਕਰ ਰਹੇ ਨੇ। ਸੋ ਇਹ ਸਭ ਦੇ ਬਾਵਜੂਦ ਇੱਕ ਚਿਹਰਾ ਹੋਰ ਚਰਚਾ 'ਚ ਹੁਣ ਕੁਝ ਦਿਨਾਂ ਤੋਂ, ਵੈਸੇ ਉਹ ਲੰਮੇ ਸਮੇਂ ਤੋਂ ਚੁੱਪ ਚੱਲਿਆ ਆ ਰਿਹਾ ਸੀ, ਹੁਣ ਦੁਬਾਰਾ ਸਰਗਰਮ ਹੈ, ਤੇ ਉਹ ਚਿਹਰਾ ਜੀ ਮਨਪ੍ਰੀਤ ਬਾਦਲ ਦਾ। ਸੋ ਚਾਹੇ ਤਾਂ ਗੁਰਮੀਤ ਸੋਢੀ ਦੀ ਗੱਲ ਕਰ ਲਓ, ਚਾਹੇ ਕੇਵਲ ਢਿੱਲੋਂ ਦੀ ਗੱਲ ਕਰ ਲਓ, ਚਾਹੇ ਰਵਨੀਤ ਬਿੱਟੂ ਦੀ ਗੱਲ ਕਰ ਲਓ, ਤੇ ਉਹਨਾਂ ਦੇ ਵਿੱਚ ਇੱਕ ਨਾਮ ਹੋਰ ਸ਼ਾਮਲ ਕਰ ਲਓ ਜੀ ਮਨਪ੍ਰੀਤ ਬਾਦਲ ਦਾ। ਕਹਿੰਦੇ ਜੀ ਇਹ ਵੀ ਛੁਪੇ ਰੁਸਤਮ ਨੇ, ਕਿਸੇ ਵੀ ਸਮੇਂ ਇਹ ਪ੍ਰਗਟ ਹੋ ਸਕਦੇ ਆ ਇਸ ਰੂਪ 'ਚ ਵੀ, ਬਸ਼ਰਤੇ ਹਾਈ ਕਮਾਂਡ ਇਹਨਾਂ ਤੇ ਭਰੋਸਾ ਜਤਾਵੇ। ਤੇ ਕਹਿੰਦੇ ਜੀ ਕੈਪਟਨ ਪਰਿਵਾਰ ਵੀ ਕੋਸ਼ਿਸ਼ ਕਰ ਰਿਹਾ ਕਿ ਜੇ ਹੋਰ ਨਹੀਂ ਤਾਂ ਪ੍ਰਨੀਤ ਕੌਰ ਨੂੰ ਪ੍ਰਧਾਨ ਬਣਾ ਦਿਓ। ਚਲੋ ਇਹ ਉਹਨਾਂ ਦੀਆਂ ਕੋਸ਼ਿਸ਼ਾਂ ਚੱਲਦੀਆਂ ਰਹਿਣ, ਪਰ ਸੰਘੀਆਂ ਨੇ, RSS ਦੇ ਨੁਮਾਇੰਦਿਆਂ ਨੇ ਹਾਈ ਕਮਾਂਡ ਨੂੰ ਰਿਪੋਰਟ ਦਿੱਤੀ ਹੈ ਕਿ ਵੀ ਹੁਣ ਗਲਤੀ ਨਾ ਕਰਿਓ, ਇਸ ਵਾਰ ਘੱਟੋ ਘੱਟ ਇਸ ਗੱਲ ਤੇ ਨਿਗਾਹ ਰੱਖਿਓ ਕਿ ਆਪਾਂ ਆਪਣੇ ਕੈਡਰ ਚੋਂ ਪ੍ਰਧਾਨ ਚੁਣਨਾ, ਬਾਹਰੋਂ ਲਿਆ ਕੇ ਨਾ ਚੁਣਿਓ, ਫਿਰ ਅਗਲਾ ਦਲ ਬਦਲ ਜਾਵੇ, ਕੁਛ ਕਰ ਜਾਵੇ, ਅੜ ਜਾਵੇ, ਫਿਰ ਕੀ ਕਰੋਗੇ? ਸੋ ਸੁਨੀਲ ਜਾਖੜ ਵਾਲੇ ਮਾਮਲੇ ਤੋਂ ਬਾਅਦ ਹੁਣ ਕਹਿੰਦੇ ਭਾਜਪਾਈ ਲੱਸੀ ਨੂੰ ਵੀ ਫੂਕਾਂ ਮਾਰ-ਮਾਰ ਪੀਣਾ ਚਾਹੁੰਦੇ ਨੇ। ਪਰ ਇਕੱਲਾ ਪਹਿਲੂ ਪ੍ਰਧਾਨਗੀ ਦਾ ਨਹੀਂ ਹੈ ਜਨਾਬ, ਮਸਲਾ ਤਾਂ ਜਿਮਨੀ ਚੋਣਾਂ ਲੈ ਕੇ ਵੀ ਹੋ ਗਿਆ। ਮਨਪ੍ਰੀਤ ਬਾਦਲ ਜੇ ਗਿੱਦੜਬਾਹਾ 'ਚ ਸਰਗਰਮ ਨੇ, ਕੇਵਲ ਢਿੱਲੋਂ ਜੇ ਬਰਨਾਲਾ 'ਚ ਸਰਗਰਮ ਨੇ, ਤੇ ਇਹਦਾ ਮਤਲਬ ਟਿਕਟ ਦੇ ਦਾਅਵੇਦਾਰ ਨੇ। ਮਨਪ੍ਰੀਤ ਬਾਦਲ ਤੋਂ ਲੰਮਾ ਸਮਾਂ ਮਤਲਬ MLA ਰਹੇ ਨੇ, ਆਪਣਾ ਕਰੀਅਰ ਗਿੱਦੜਬਾਹਾ ਤੋਂ ਸ਼ੁਰੂ ਕੀਤਾ ਹੈ, ਪਰ ਭਾਜਪਾ ਦੀ ਟਿਕਟ ਤੇ ਚੋਣ ਨਹੀਂ ਲੜੀ। ਭਾਜਪਾ ਦੀ ਟਿਕਟ ਤੇ ਹੁਣ MLA ਦੀ ਚੋਣ ਲੜਨੀ ਹੈ ਅਗਲਿਆਂ ਨੇ ਪਹਿਲੀ ਵਾਰ ਗਿੱਦੜਬਾਹੇ ਤੋਂ। ਸੋ ਭਾਜਪਾ ਦੀ ਟਿਕਟ ਤੇ ਗਿੱਦੜਬਾਹੇ ਤੋਂ ਚੋਣ ਲੜ ਕੇ ਜਿਮਨੀ ਚੋਣ ਹੈ, ਤੇ ਜਦੋਂ ਕਿ ਕੇਵਲ ਢਿੱਲੋਂ ਨੇ ਪਹਿਲਾਂ ਕਿਸਮਤ ਅਜਮਾ ਲਈ ਭਾਜਪਾ ਵਾਲੀਆਂ ਟਿਕਟਾਂ ਤੇ। ਸੋ ਇਸ ਲਈ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਬਰਨਾਲਾ ਸੀਟ ਤੋਂ ਜੇ ਉਹਨਾਂ ਦੇ ਉੱਤੇ ਭਰੋਸਾ ਕਰਦੇ ਆ ਤਾਂ ਜਿਮਨੀ ਚੋਣ ਚੋਂ ਕੀ ਰੰਗ ਦਿਖਾਉਂਦੇ ਆ। ਹਾਂ, ਰਵੀ ਕਰਨ ਕਾਹਲੋਂ ਦਾ ਨਾਂ ਚੱਲੀ ਜਾਂਦਾ ਡੇਰਾ ਬਾਬਾ ਨਾਨਕ ਲਈ, ਚੱਬੇਵਾਲ ਲਈ ਬੰਦਾ ਲੱਭਿਆ ਜਾ ਰਿਹਾ ਜੇ, ਹੈ ਨਾ। ਸੋ ਇੱਧਰ ਜਿਹੜੀ ਗੱਲ ਆਪਾਂ ਪ੍ਰਧਾਨਗੀ ਨੂੰ ਲੈ ਕੇ ਕਰ ਰਹੇ ਹਾਂ ਕਿ ਬੇਸ਼ੱਕ ਭਾਜਪਾ ਜਿਮਨੀ ਚੋਣਾਂ ਦੀ ਤਿਆਰੀ 'ਚ ਨਜ਼ਰ ਆ ਰਹੀ ਹੈ, ਉਹਨਾਂ ਦੇ ਲੀਡਰ ਸਰਗਰਮ ਹੋ ਗਏ, ਉਹਨਾਂ ਨੇ ਇੰਚਾਰਜ ਸਹਿ ਇੰਚਾਰਜ ਲਾਤੇ, ਪਰ ਜਿਹੜੀ ਗੱਲ ਆਪਾਂ ਪ੍ਰਧਾਨਗੀ ਨੂੰ ਲੈ ਕੇ ਕਰ ਰਹੇ ਹਾਂ ਕਿ ਪ੍ਰਧਾਨਗੀ 'ਚ ਹੁਣ ਇਹ ਸਲਾਹ ਦਿੱਤੀ ਜਾ ਰਹੀ ਹੈ ਕਿ ਵੀ ਆਪਣੇ ਕੋਰ ਗਰੁੱਪ ਤੋਂ ਬਾਹਰ ਨਾ ਜਾਇਓ, ਆਪਣੇ ਪੱਕੇ ਕੈਡਰ ਤੋਂ ਬਾਹਰ ਨਾ ਜਾਇਓ, ਬਾਹਰੀਆਂ ਨੂੰ ਪ੍ਰਧਾਨਗੀ ਨਾ ਦਿਓ। ਇਸ ਵਾਰ ਜਿਮਨੀ ਚੋਣਾਂ ਦਾ ਇੰਚਾਰਜ ਵੀ ਉਹਨਾਂ ਨੇ ਘਰੋਂ ਲਾਏ ਨੇ।
ਔਰ ਬਕਾਇਦਾ ਪੱਕੇ ਆਰਐਸਐਸ ਵਾਲੇ ਲਾਏ ਨੇ। ਅਵਿਨਾਸ਼ ਰਾਏ ਖੰਨੇ ਨੂੰ ਗਿੱਦੜਬਾਹਾ ਦਾ ਇੰਚਾਰਜ ਲਾਉਣਾ, ਇਸੇ ਤਰ੍ਹਾਂ ਮਨੋਰੰਜਨ ਕਾਲੀਆ ਨੂੰ ਬਰਨਾਲੇ ਦਾ, ਹੈ ਨਾ, ਸ਼ਵੇਤ ਮਲਿਕ ਹੋਰਾਂ ਨੂੰ ਚੱਬੇਵਾਲ ਦਾ, ਅਸ਼ਵਨੀ ਸ਼ਰਮਾ ਨੂੰ ਡੇਰਾ ਬਾਬਾ ਨਾਨਕ ਦਾ। ਸੋ ਚਾਰਾਂ ਨੂੰ ਇਹ ਇੰਚਾਰਜ ਸੌਂਪਣਾ ਸਪਸ਼ਟ ਸੰਕੇਤ ਕਰਦਾ ਕਿ ਉਹਨਾਂ ਨੇ ਹੁਣ ਆਪਣੇ ਆਪ 'ਤੇ ਭਰੋਸਾ ਜਤਾਇਆ, ਕਿਉਂਕਿ ਸੁਨੀਲ ਜਾਖੜ ਦੇ ਪ੍ਰਧਾਨ ਬਣਨ ਤੋਂ ਬਾਅਦ ਜਿਹੜੇ ਪੁਰਾਣੇ ਭਾਜਪਾਈ ਸੀ ਉਹ ਤਾਂ ਕਿਤੇ ਦਿਖਦੇ ਨਹੀਂ ਸੀ ਦ੍ਰਿਸ਼ ਤੇ। ਕਾਂਗਰਸੀ ਰਾਜਪਾਲ ਉਹਨਾਂ ਨੂੰ ਮਿਲਣਾ ਜੀ ਤਾਂ ਕਾਂਗਰਸੀ, ਪ੍ਰੈਸ ਕਾਨਫਰੰਸ ਕਰਨੀ ਹੈ ਤਾਂ ਕਾਂਗਰਸੀ, ਕਿਤੇ ਵਫਦ ਜਾ ਰਿਹਾ ਆ ਰਿਹਾ ਤਾਂ ਪੁਰਾਣੇ ਕਾਂਗਰਸੀ ਜਿਹਨਾਂ ਨੂੰ ਨਾਲ ਲੈ ਕੇ ਆਏ ਸੀ ਜਾਂ ਆਪਣੇ ਆਪ ਆਏ ਸੀ, ਸੋ ਉਹਨਾਂ ਚੋਂ ਕਈ ਤਾਂ ਮੁੜ ਗਏ। ਹੁਣ ਜਾਖੜ ਦੀ ਚਰਚਾ ਕਿ ਜਾਖੜ ਜਾਣਗੇ ਕਿੱਧਰ, ਕੀ ਕਾਂਗਰਸ 'ਚ ਵਾਪਸੀ, ਕੀ ਅਜੇ ਇੰਤਜ਼ਾਰ? ਇਹ ਵਾਪਸੀ ਦੀ ਚਰਚਾ ਇਸ ਲਈ ਵੀ ਜ਼ਿਆਦਾ ਜ਼ੋਰ ਫੜਦੀ ਆ ਕਿ ਅਸ਼ੋਕ ਤੰਵਰ ਹਰਿਆਣੇ 'ਚ ਗਵਾਂਢੀ ਵਾਪਸ ਪਰਤਿਆ ਹੈ। ਸੋ ਇਸ ਲਈ ਉਹਨਾਂ ਦੀ ਵਾਪਸੀ ਨੇ ਹੋਰ ਚਰਚਾ ਛੇੜੀ ਹੈ ਕਿ ਵੀ ਜੋ ਉੱਥੇ ਸਾਬਕਾ ਕਾਂਗਰਸੀ ਪ੍ਰਧਾਨ ਵਾਪਸ ਆ ਸਕਦਾ ਹੈ ਤੇ ਇੱਥੇ ਕਿਉਂ ਨਹੀਂ। ਪਰ ਇਹ ਤਾਂ ਆਉਣ ਵਾਲਾ ਵਕਤ ਦੱਸੂਗਾ ਕਿ ਹੁੰਦਾ ਕਿ ਨਹੀਂ ਹੁੰਦਾ।